ਸੁਣਦੇ ਬਹੁਤਾ, ਸਮਝਦੇ ਬਹੁਤਾ, ਪਰ ਮੰਨਦੇ ਨਹੀਂ, ਮੰਨਦੇ ਨਹੀਂ ਅਸੀਂ। ਜਿਸ ਦਿਨ ਸਾਡਾ ਮਨ ਮੰਨ ਗਿਆ, ਉਦਣ ਪਿਆਰਿਓ ਗੱਲ ਬਣ ਜਾਣੀ। ਇੱਥੇ ਹਾਜ਼ਰ ਅਸੀਂ ਮਨ ਨੂੰ ਕਰਨਾ। ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ ਇਕਾਗਰ ਚੀਤ। ਸਾਡਾ ਮਨ ਪ੍ਰੈਜ਼ੈਂਟ ਹੋਣਾ ਚਾਹੀਦਾ। ਮਨ ਨੂੰ ਹਾਜ਼ਰ ਕਰਨ ਵਾਸਤੇ ਕਈ ਵਾਰ ਸਾਰੀ ਜ਼ਿੰਦਗੀ ਵੀ ਲੱਗ ਜਾਂਦੀ ਆ, ਮਨ ਨਹੀਂ ਹਾਜ਼ਰ ਹੁੰਦਾ, ਮਨ ਨਹੀਂ ਹਾਜ਼ਰ ਹੁੰਦਾ। ਮਨ ਨੂੰ ਹਾਜ਼ਰ ਕਰਨਾ ਹੀ ਬੜਾ ਔਖਾ। ਜਦੋਂ ਅਸੀਂ ਗੁਰੂ ਸਾਹਿਬਾਨਾਂ ਦੇ ਇਤਿਹਾਸ ਸਾਡੇ ਹਿਰਦੇ ਘਰ ਦੇ ਵਿੱਚ ਵਸ ਜਾਣ, ਫਿਰ ਸਾਡਾ ਮਨ ਜਾਗ ਸਕਦਾ। ਆਖੋ ਸਤਨਾਮ। ਮਨ ਸਾਡਾ ਫਿਰ ਜਾਗ ਸਕਦਾ। ਤੇ ਉਧਰ ਛੋਟੇ ਸਾਹਿਬਜ਼ਾਦਿਆਂ ਦੀ ਜੇ ਆਪਾਂ ਗੱਲ ਕਰੀਏ ਤੇ ਸਰਸਾ ਦੇ ਕੰਢੇ ਤੇ ਜਦੋਂ ਪਰਿਵਾਰ ਵਿਛੋੜਾ ਹੋਇਆ, ਛੋਟੇ ਸਾਹਿਬਜ਼ਾਦੇ ਇੱਕ ਪਾਸੇ ਚਲੇ ਗਏ ਮਾਤਾ ਗੁਜਰ ਕੌਰ ਜੀ ਦੇ ਨਾਲ। ਸੱਤ ਤੇ ਨੌ ਸਾਲ ਦੀਆਂ ਉਮਰਾਂ ਨੇ, ਸੱਤ ਤੇ ਨੌ ਸਾਲ ਦੇ ਬੱਚੇ ਵੇਖਿਓ ਕਿੱਡੇ ਕੁ ਹੁੰਦੇ ਆ। ਘਰਾਂ ਦੇ ਵਿੱਚ ਝਾਤ ਮਾਰਿਓ, ਜਿਨ੍ਹਾਂ ਦੇ ਘਰਾਂ ਦੇ ਵਿੱਚ ਨੇ, ਸੱਤ ਤੇ ਨੌ ਸਾਲ ਦਾ ਬੱਚਾ ਕਿੱਡਾ ਕੁ ਹੁੰਦਾ। ਸੱਤ ਤੇ ਨੌ ਸਾਲ ਦੀਆਂ ਉਮਰਾਂ ਸਨ ਉਹਨਾਂ ਦੀਆਂ। ਉਮਰਾਂ ਭਾਵੇਂ ਛੋਟੀਆਂ ਸੀ ਪਰ ਦਿਲ ਬੜੇ ਵੱਡੇ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਮਰਾਂ ਛੋਟੀਆਂ ਸੀ, ਨਿੱਕੀਆਂ ਜਿੰਦਾਂ ਵੱਡੇ ਸਾਕੇ। ਅਸਲੀ ਬਾਬੇ ਸੀ ਸਾਡੇ, ਉਹ ਸੀ ਅਸਲੀ ਸਾਡੇ ਬਾਬੇ। ਇੱਥੇ ਚਿੱਟੀਆਂ ਦਾੜੀਆਂ ਵਾਲੇ ਬਾਬਿਆਂ ਦੇ ਕਾਬਲ ਨਹੀਂ ਕਈ, ਪਰ ਉਹ ਬਾਬੇ ਸੀ ਸਾਡੇ ਸੱਤ ਤੇ ਨੌ ਸਾਲ ਦੀ ਉਮਰ ਦੇ ਵਿੱਚ। ਅਸੀਂ ਕਿਹਨਾਂ ਨੂੰ ਬਾਬੇ ਬਣਾਈ ਫਿਰਦੇ ਆਂ? ਅਸਲੀ ਬਾਬੇ ਸਾਡੇ ਉਹ ਸਨ। ਨਿੱਕੀਆਂ ਜਿੰਦਾਂ ਵੱਡੇ ਸਾਕੇ। ਤੇ ਹੁਣ ਮਾਤਾ ਜੀ ਦੇ ਨਾਲ ਚੱਲਦੇ ਨੇ ਚੱਲਦੇ ਨੇ ਪੁੱਛਦੇ ਨੇ ਦਾਦੀ ਮਾਂ ਨੂੰ, ਅਸੀਂ ਕਿੱਧਰ ਨੂੰ ਜਾ ਰਹੇ ਹਾਂ? ਜਿਵੇਂ ਬੱਚੇ ਪੁੱਛਦੇ ਆ ਨਾ ਵੀ ਅਸੀਂ ਕਿੱਥੇ ਚੱਲੇ ਆ ਮਾਤਾ। ਅੱਸੀ ਸਾਲ ਦੀ ਉਮਰ ਪਿਆਰਿਓ, ਦੋ ਉਮਰਾਂ ਦੇ ਵਿੱਚ ਠੰਡ ਜ਼ਿਆਦਾ ਲੱਗਦੀ ਆ। ਇੱਕ ਤੇ ਆਪਾਂ ਬਚਾ ਕੇ ਰੱਖਦੇ ਆ ਬੱਚਿਆਂ ਨੂੰ ਠੰਡ ਤੋਂ, ਇੱਕ ਬਚਾ ਕੇ ਰੱਖਦੇ ਆ ਬਜ਼ੁਰਗਾਂ ਨੂੰ, ਨੌਜਵਾਨ ਝੱਲ ਲੈਂਦਾ ਜੀ। ਇਹ ਦੋ ਹੀ ਉਮਰਾਂ ਐਸੀਆਂ ਸੀ, ਅੱਸੀ ਸਾਲ ਦੇ ਮਾਤਾ ਗੁਜਰ ਕੌਰ ਜੀ ਤੇ ਛੋਟੀ ਉਮਰ ਦੇ ਬੱਚੇ ਸੀ ਸੱਤ ਤੇ ਨੌ ਸਾਲ ਦੇ। ਤੇ ਹੁਣ ਤੁਰਦੇ ਤੁਰਦੇ ਜਾ ਰਹੇ ਨੇ।
ਰਸਤੇ ਦੇ ਵਿੱਚ ਲੰਘ ਰਹੇ ਨੇ ਤੇ ਗੱਲਾਂ ਬਾਤਾਂ ਦਾਦੀ ਨਾਲ ਕਰਦੇ ਨੇ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰਾਤ ਦਾ ਸਮਾਂ, ਬਿਜਲੀ ਲਿਸ਼ਕ ਰਹੀ ਆ, ਵੱਡੇ ਵੱਡੇ ਪਹਾੜਾਂ ਨੂੰ ਪਾਰ ਕਰਦੇ ਤੁਰੇ ਜਾ ਰਹੇ ਨੇ ਛੋਟੇ ਛੋਟੇ ਬੱਚੇ ਦਾਦੀ ਮਾਂ ਦੇ ਨਾਲ। ਰੇਸ਼ਮ ਨਾਲੋਂ ਸੋਹਲ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਰੇਸ਼ਮ ਨਾਲੋਂ ਸੋਹਲ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਬਾਲ ਜੀ, ਮਾਤਾ ਗੁਜ਼ਰੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ। ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ।
ਕਦੇ ਸੋਚ ਕੇ ਵੇਖਿਓ, ਕਦੇ ਮਨ ਵਿੱਚ ਵਿਚਾਰ ਕਰਕੇ ਵੇਖਿਓ, ਨਕਸ਼ਾ ਪੇਸ਼ ਕਰਿਆ ਕਰੋ। ਜਦੋਂ ਇਤਿਹਾਸ ਚੱਲਦਾ ਮੂਹਰੇ ਚੱਲਣਾ ਚਾਹੀਦਾ ਸਾਡੇ। ਸਭ ਕੁਝ ਭੁੱਲ ਜਾ ਕਰੋ, ਕਿੱਥੇ ਬੈਠੇ ਆ, ਕਿੰਨਾ ਸਮਾਂ ਹੋ ਗਿਆ, ਇਹ ਸਭ ਭੁੱਲ ਜਾਓ। ਇੱਕ ਫੀਲ ਕਰਕੇ ਉਹਨਾਂ ਨੂੰ ਯਾਦ ਕਰੀਏ, ਇੱਕ ਫੀਲਿੰਗ ਬਣ ਜੇ ਸਾਡੇ ਅੰਦਰ ਵੀ ਇੰਨਾ ਕੁਝ ਸਾਡੇ ਵਾਸਤੇ ਕਰਕੇ। ਸਾਡੇ ਤੇ ਦੁੱਖ, ਸਾਡੇ ਗੋਡੇ ਦੁਖਦੇ ਆ, ਸਾਡੇ ਮੋਢੇ ਦੁਖਦੇ ਆ, ਸਾਡੇ ਦੁੱਖ ਤੇ ਬੜੇ ਛੋਟੇ ਨੇ, ਇਹ ਤੇ ਸਾਡੇ ਫਿਜ਼ੀਕਲੀ ਦੁੱਖ ਬੜੇ ਛੋਟੇ ਨੇ, ਪਰ ਉਹਨਾਂ ਨੇ ਸਾਡੇ ਵਾਸਤੇ ਕਿੰਨਾ ਕੁਝ ਕੀਤਾ। ਕੀ ਨਹੀਂ ਕੀਤਾ ਮਹਾਰਾਜ ਨੇ, ਕੀ ਲੁਕੋਇਆ ਕੀ ਆ ਸਾਡੇ ਕੋਲੋਂ? ਕੁਝ ਨਹੀਂ ਲੁਕੋਇਆ ਸਾਡੇ ਕੋਲੋਂ, ਸਭ ਕੁਝ ਸਾਡੇ ਉੱਤੋਂ ਕੁਰਬਾਨ ਕਰਕੇ। ਉਂਗਲੀ ਫੜ ਕੇ ਮਾਂ ਗੁਜਰੀ ਦੀ ਰਾਹ ਪੱਥਰਾਂ ਦੇ ਲੰਘਦੇ ਨੇ, ਕਦੋਂ ਅਜੀਤ ਤੇ ਜੁਝਾਰ ਵੀਰੇ ਆਉਣਗੇ। ਪੁੱਛਦੇ ਨੇ ਮਾਤਾ ਜੀ ਨੂੰ, ਮਾਤਾ ਜੀ ਵੱਡੇ ਵੀਰ ਦਿਖਦੇ ਨਹੀਂ, ਨਜ਼ਰ ਨਹੀਂ ਆ ਰਹੇ, ਕਦੋਂ ਆਉਣਗੇ? ਜਦੋਂ ਸਾਨੂੰ ਮਿਲਣਗੇ ਅਸੀਂ ਉਹਨਾਂ ਨਾਲ ਬੋਲਣਾ ਨਹੀਂ, ਅਸੀਂ ਗੁੱਸੇ ਹੋ ਜਾਣਾ। ਏਦਾਂ ਜਿਵੇਂ ਬੱਚੇ ਕਰਦੇ ਆ ਨਾ, ਏਦਾਂ ਦਾਦੀ ਮਾਂ ਨਾਲ ਵਾਰਤਾਲਾਪ ਕਰ ਹੋ ਰਹੀ, ਏਦਾਂ ਗੱਲਾਂ ਹੋ ਰਹੀਆਂ ਨੇ। ਜਦੋਂ ਵੱਡੇ ਵੀਰ ਆਉਣਗੇ ਅਸੀਂ ਨਹੀਂ ਬੋਲਣਾ ਉਹਨਾਂ ਨਾਲ, ਅਸੀਂ ਨਹੀਂ ਬੋਲਣਾ ਉਹਨਾਂ ਨਾਲ, ਉਹ ਸਾਨੂੰ ਛੱਡ ਕੇ ਕਿਉਂ ਚਲੇ ਗਏ? ਕਦੋਂ ਅਜੀਤ ਤੇ ਜੁਝਾਰ ਵੀਰ ਆਉਣਗੇ, ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਉਮਰ ਨਿਆਣੀ ਦੋ ਬੱਚਿਆਂ ਦੀ, ਇੱਕ ਮਾਂ ਬੁੱਢੜੀ ਸਾਥ ਕਰੇ। ਉਹ ਨਿਆਣੀ ਉਮਰ ਦੇ ਬੱਚੇ ਸਨ ਤੇ ਬੁੱਢੜੀ ਮਾਤਾ। ਪਹਿਲਾਂ ਬੇਨਤੀ ਕਰਕੇ ਹਟਿਆ, ਇਹਨਾਂ ਦੋ ਉਮਰਾਂ ਦੇ ਵਿੱਚ ਬਚਾ ਕੇ ਰੱਖਦੇ ਆ। ਇੰਨੀ ਠੰਡ ਦੇ ਵਿੱਚ ਸੱਤ ਸਾਲ ਦੇ ਬੱਚੇ ਨੂੰ ਤੁਸੀਂ ਦਸ ਮਿੰਟ ਬਾਹਰ ਕਢਾ ਦਿਓ, ਉਹਦਾ ਸਾਰਾ ਫੇਸ ਲਾਲ ਹੋ ਜਾਣਾ, ਉਹਦਾ ਸਾਰਾ ਚਿਹਰਾ, ਉਹਦਾ ਸਰੀਰ ਲਾਲ ਆਏ ਲਾਲ ਹੋ ਜਾਏਗਾ ਉਹ। ਪਰ ਉਹ ਸੀ ਧੰਨ ਬੱਚੇ, ਉਹ ਸਨ ਧੰਨ ਬੱਚੇ ਜਿਨ੍ਹਾਂ ਨੂੰ ਇਹ ਸਮਾਂ ਵੇਖਣਾ ਪਿਆ। ਅਸੀਂ ਸੁਣਾ ਰਹੇ ਹਾਂ ਪਿਆਰਿਓ, ਜਿਨ੍ਹਾਂ ਨੇ ਹੰਢਾਇਆ ਜਾਣਦੇ ਤੇ ਉਹ ਨੇ ਉਹ ਕਿੱਦਾਂ ਦਾ ਸਮਾਂ ਸੀ। ਉਹਨਾਂ ਸਮਿਆਂ ਦੇ ਵਿੱਚ ਸਰਦੀ ਬਹੁਤ ਜ਼ਿਆਦਾ ਪੈਂਦੀ ਸੀ, ਅੱਜ ਤੇ ਕੁਝ ਵੀ ਨਹੀਂ।
ਪੁਰਾਣੇ ਸਮਿਆਂ ਦੇ ਵਿੱਚ ਸਰਦੀ ਬਹੁਤ ਜ਼ਿਆਦਾ ਪੈਂਦੀ ਸੀ। ਉਮਰ ਨਿਆਣੀ ਦੋ ਬੱਚਿਆਂ ਦੀ, ਇੱਕ ਮਾਂ ਬੁੱਢੜੀ ਸਾਥ ਕਰੇ। ਬੇਦੋਸ਼ਾ ਇਹਨਾਂ ਨਿਰਦੋਸ਼ਾਂ ਦਾ ਕੌਣ ਹੈ ਜੋ ਇਨਸਾਫ ਕਰੇ। ਕੈਸੀ ਹੋਣੀ ਨੇ ਖੇਡੀ ਚਾਲ ਜੀ, ਗੰਗੂ ਪਾਪੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਬਸ ਏਦਾਂ ਤੁਰਦੇ ਜਾ ਰਹੇ ਨੇ ਤੇ ਮਾਤਾ ਜੀ ਨੂੰ ਸਵਾਲ ਪੁੱਛਦੇ ਨੇ, ਮਾਤਾ ਮਾਤਾ ਜੀ ਕਿੱਥੇ ਨੂੰ ਚੱਲੇ ਆ? ਕਿੱਥੇ ਨੂੰ ਅੰਮੀਏ ਜਾਵਾਂਗੇ, ਕਿੱਥੇ ਨੂੰ ਅੰਮੀਏ ਜਾਵਾਂਗੇ। ਉਹ ਕਿੱਥੇ ਨੂੰ ਅੰਮੀਏ ਜਾਵਾਂਗੇ, ਕਿੱਥੇ ਨੂੰ ਅੰਮੀਏ ਜਾਵਾਂਗੇ, ਜਾਵਾਂਗੇ। ਏਦਾਂ ਸਵਾਲ ਪੁੱਛਦੇ ਨੇ ਮਾਤਾ ਜੀ ਨੂੰ, ਦਾਦੀ ਮਾਂ ਕਿੱਧਰ ਚੱਲੇ ਆ, ਕਦੋਂ ਵੀਰ ਜੀ ਮਿਲਣਗੇ, ਪਿਤਾ ਜੀ ਕਦੋਂ ਮਿਲਣਗੇ, ਏਦਾਂ ਸਵਾਲ ਪੁੱਛਦੇ ਆ। ਤੇ ਮਾਤਾ ਜੀ ਨੇ ਫਿਰ ਜਵਾਬ ਦਿੱਤਾ, ਜਿੱਥੇ ਲੈ ਜਾਵੇ ਕਰਤਾਰ ਉੱਥੇ ਨੂੰ ਲਾਲੋ ਜਾਵਾਂਗੇ, ਉੱਥੇ ਨੂੰ ਬੱਚਿਓ ਜਾਵਾਂਗੇ।
ਲੈ ਜਾਵੇ ਕਰਤਾਰ
ਉਹ ਲੈ ਜਾਵੇ ਕਰਤਾਰ ਉੱਥੇ ਨੂੰ ਬੱਚਿਓ ਜਾਵਾਂਗੇ, ਉੱਥੇ ਨੂੰ ਬੱਚਿਓ ਜਾਵਾਂਗੇ।
ਜਾਂ ਤੋੜ ਲਾਵਾਂਗੇ।
ਮਾਤਾ ਜੀ ਕਹਿਣ ਲੱਗੇ, ਜਿੱਥੇ ਉਹ ਅਕਾਲ ਪੁਰਖ waheguru ਲੈ ਜਾਏ ਉੱਥੇ ਨੂੰ ਬੱਚਿਓ ਜਾਵਾਂਗੇ। ਤੇ ਹੁਣ ਤੁਰਦੇ ਤੁਰਦੇ ਲੰਘਦੇ ਲੰਘਦੇ ਜਦੋਂ ਇੱਕ ਛੱਪਰੀ ਆ, ਉੱਥੇ ਲਾਲਟੈਨ ਜਗਦੀ ਆ, ਉੱਥੇ ਪਹੁੰਚੇ। ਛੱਪਰੀ ਦੇ ਆ ਮਾਲਕਾ, ਮਾਤਾ ਜੀ ਕਹਿੰਦੇ ਛੱਪਰੀ ਦੇ ਆ ਮਾਲਕਾ ਬਾਹਰ ਆ। ਤੇ ਉੱਥੇ ਕੰਮੋ ਮਾਸ਼ਕੀ ਕਰੀਮ ਬਖਸ਼ ਜਿਹਦਾ ਨਾਮ ਲਿਖਿਆ ਤੇ ਅਸਾਕਾਰਾਂ ਨੇ, ਕੰਮੋ ਮਾਸ਼ਕੀ ਨੇ ਦਰਵਾਜ਼ਾ ਖੋਲ੍ਹਿਆ ਤੇ ਮਾਤਾ ਜੀ ਦੇ ਦਰਸ਼ਨ ਕੀਤੇ ਜਦੋਂ ਸਾਹਿਬਜ਼ਾਦਿਆਂ ਦੇ। ਤੇ ਮਾਤਾ ਜੀ ਨੇ, ਮਾਤਾ ਜੀ ਆਖਣ ਲੱਗੇ, ਅਸੀਂ ਰਾਤ ਕੱਟਣੀ ਹੈ, ਕੌਣ ਹੋ ਜੀ ਤੁਸੀਂ? ਅਨੰਦਪੁਰ ਵਾਲੇ ਗੁਰੂ ਦਾ ਨਾਮ ਸੁਣਿਆ ਤੈਂ? ਮਾਤਾ ਜੀ, ਹਾਂਜੀ ਮੈਂ ਨਾਮ ਸੁਣਿਆ, ਬੇੜੀ ਪਾਈ ਸੀ ਉਹਨੇ ਸਤਲੁਜ ਦੇ ਵਿੱਚ, ਅਨੰਦਪੁਰ ਸਾਹਿਬ ਜਾਣ ਵਾਲੀਆਂ ਸੰਗਤਾਂ ਨੂੰ ਪਾਰ ਕਰਦਾ ਰਹਿੰਦਾ ਸੀ, ਬੜੀ ਸੋਭਾ ਸੁਣੀ ਸੀ ਸੱਚੇ ਪਾਤਸ਼ਾਹ ਦੀ, ਧੰਨ ਕਲਗੀਧਰ ਮਹਾਰਾਜ ਦੀ। ਸੁਣਿਆ ਜੀ ਮੈਂ ਉਹਨਾਂ ਦਾ ਤੇ ਨਾਮ ਬੜਾ ਸੁਣਿਆ। ਤੇ ਮਾਤਾ ਜੀ ਆਖਣ ਲੱਗੇ, ਆ ਜਿਹੜੇ ਦੋ ਫਰਜ਼ੰਦ ਨੇ ਉਹਨਾਂ ਦੇ ਬੱਚੇ ਨੇ, ਆਖੋ ਸਤਨਾਮ, ਇਹ ਉਹਨਾਂ ਦੇ ਲਾਲ ਨੇ, ਮੈਂ ਉਹਨਾਂ ਦੀ ਮਾਤਾ।
ਸ੍ਰੀ ਵਾਹਿ
ਜਦੋਂ ਇੰਨੀ ਗੱਲ ਸੁਣੀ ਬਸ ਵਰਾਗ ਦੇ ਅਥਰੂ ਚੱਲ ਪਏ। ਤੁਸੀਂ ਤੇ ਮਾਤਾ ਜੀ ਨੇ ਦੱਸਿਆ, ਕਹਿੰਦੇ ਇਦਾਂ ਇਦਾਂ ਕਰਕੇ ਸਾਡੇ ਪਿੱਛੇ ਫੌਜਾਂ ਲੱਗੀਆਂ ਨੇ, ਆਓ ਅੰਦਰ ਬੈਠੋ, ਤੁਹਾਡਾ ਹੀ ਆ ਸਭ ਕੁਝ ਅੱਜ ਤੋਂ, ਬੈਠੋ ਛੱਪਰੀ ਦੇ ਵਿੱਚ। ਆਪ ਸਾਰੀ ਰਾਤ ਬਾਹਰ ਬੈਠਾ ਰਿਹਾ, ਅੱਗ ਸੇਕ ਅੱਗ ਲਾ ਕੇ ਦਿੱਤੀ ਸੇਕਣ ਵਾਸਤੇ ਬੱਚਿਆਂ ਨੂੰ, ਮਾਤਾ ਜੀ ਨੂੰ। ਸਾਰੀ ਰਾਤ ਛੱਪਰੀ ਦੇ ਬਾਹਰ ਬੈਠਾ ਰੋਂਦਾ ਰਿਹਾ। ਇੱਕ ਮਾਤਾ ਉੱਥੇ ਬੁਲਾ ਕੇ ਲਿਆਇਆ, ਪ੍ਰਸ਼ਾਦੇ ਦਾ ਪ੍ਰਬੰਧ ਕੀਤਾ, ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਕੰਮੋ ਮਾਸ਼ਕੀ ਨੇ। ਤੇ ਮਾਤਾ ਜੀ ਨੇ ਫਿਰ ਗੱਲਾਂ ਬਾਤਾਂ ਜਦੋਂ ਕੀਤੀਆਂ ਵੀ ਇਦਾਂ ਇਦਾਂ ਕਰਕੇ ਸਾਡੇ ਨਾਲ ਵੀ ਬਣੀ ਆ, ਇਦਾਂ ਇਦਾਂ ਕਰਕੇ। ਤੇ ਮਾਤਾ ਜੀ ਨਾਲ ਜਦੋਂ ਗੱਲਾਂ ਬਾਤਾਂ ਕਰਦਾ ਕਰੀਮ ਬਖਸ਼ ਮਾਛੀ ਕੰਮੋ ਮਾਸ਼ਕੀ, ਕਹਿੰਦੇ ਜੀ ਖਾਲਸੇ ਨੂੰ ਕੋਈ ਨਾ ਮੈਂ ਕੋਈ ਤੁਹਾਡਾ ਹੱਲ ਕਰਦਾ, ਆਪਾਂ ਖਾਲਸੇ ਨਾਲ ਤੁਹਾਨੂੰ ਦੁਬਾਰਾ ਮਿਲਾ ਦਿਆਂਗੇ। ਤੇ ਜਿਹੜਾ ਗੰਗੂ ਸੀ ਇਹ ਟੋਲਦਾ ਫਿਰਦਾ ਸੀ, ਲੱਭਦਾ ਫਿਰਦਾ ਸੀ, ਇਹਨੂੰ ਵੀ ਪਤਾ ਸੀ ਵੀ ਇੱਦਾਂ ਅਨੰਦਪੁਰ ਸਾਹਿਬ ਦੇ ਵਿੱਚ ਅਨੰਦਪੁਰ ਛੱਡਣਾ ਪਿਆ ਮਹਾਰਾਜ ਦਾ, ਇੱਦਾਂ ਸਾਰਾ ਪਰਿਵਾਰ ਵਿਛੜ ਗਿਆ, ਇਹਨੂੰ ਵੀ ਪਤਾ ਸੀ। ਤੇ ਹੁਣ ਗੰਗੂ ਲੱਭਦਾ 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 ਤੇ ਕੰਮੋ ਮਾਸ਼ਕੀ ਨਾਲ ਜਦੋਂ ਮਿਲਾਪ ਹੋਇਆ ਉਹਦਾ, ਤੇ ਕੰਮੋ ਮਾਸ਼ਕੀ ਨੇ ਦੱਸਿਆ ਵੀ ਸਾਹਿਬਜ਼ਾਦੇ ਤੇ ਸਾਡੇ ਘਰ ਨੇ, ਉਹਨਾਂ ਦੇ ਫਰਜ਼ੰਦ ਤੇ ਦੋ ਬੱਚੇ ਉਹਨਾਂ ਦੇ ਮਾਤਾ ਗੁਜਰ ਕੌਰ ਜੀ ਉਹ ਤੇ ਸਾਡੇ ਮੇਰੀ ਛੱਪਰੀ ਦੇ ਵਿੱਚ ਨੇ। ਤੇ ਜਾ ਕਹਿੰਦਾ ਵੀ ਮੈਂ ਚੱਲਦਾ ਤੁਹਾਡੇ ਨਾਲ, ਮੈਂ ਵੀ ਦਰਸ਼ਨ ਕਰਨੇ ਨੇ ਉਹਨਾਂ ਦੇ। ਪਹਿਲਾਂ ਗੰਗੂ ਸਹੀ ਸੀ, ਪਰ ਜਦੋਂ ਉਹਨੇ ਇੱਕ ਜਦੋਂ ਨਾ ਮਾਤਾ ਜੀ ਦੀ ਇੱਕ ਥੈਲੀ, ਮੋਹਰਾਂ ਵਾਲੀ ਥੈਲੀ, ਉਹ ਦਾਦੀ ਮਾਤਾ ਦੇ ਕੋਲ ਇੱਕ ਰਹਿ ਗਈ ਸੀ ਮੋਹਰਾਂ ਵਾਲੀ ਥੈਲੀ। ਉਹ ਮੋਹਰਾਂ ਵੇਖ ਕੇ ਗੰਗੂ ਦਾ ਮਨ ਬੇਈਮਾਨ ਹੋ ਗਿਆ ਸੀ, ਮਾਇਆ ਨੂੰ ਵੇਖ ਕੇ। ਪਹਿਲਾਂ ਤਾਂ ਠੀਕ ਸੀ, ਪਰ ਜਦੋਂ ਉਹਨੇ ਮਾਇਆ ਵੇਖ ਲਈ, ਮਾਇਆ ਤੇ ਵੱਡਿਆਂ ਵੱਡਿਆਂ ਦਾ ਦਿਮਾਗ ਹਿਲਾ ਦਿੰਦੀ, ਆਖੋ ਸਤਨਾਮ
ਸ੍ਰੀ waheguru.
ਮਾਇਆ ਵੇਖ ਲਈ ਨਾ ਜਦੋਂ ਉਹਨੇ, ਉਦੋਂ ਮਨ ਬੇਈਮਾਨ ਹੋ ਗਿਆ, ਮਨ ਬੇਈਮਾਨ ਹੋ ਗਿਆ। ਤੇ ਜਦੋਂ ਮਾਤਾ ਜੀ ਉੱਥੋਂ ਚੱਲਣ ਲੱਗੇ ਤੇ ਆ ਕੇ ਨਮਸਕਾਰ ਕੀਤੀ ਗੰਗੂ ਨੇ, ਆਓ ਆਪਾਂ ਚੱਲੀਏ। ਮਾਤਾ ਜੀ ਕੋਈ ਗੱਲ ਨਹੀਂ, ਫਿਕਰ ਕਰਨ ਦੀ ਕੋਈ ਲੋੜ ਨਹੀਂ, ਮੈਂ ਤੁਹਾਨੂੰ ਮਿਲਾ ਦਿਆਂਗਾ ਗੋਬਿੰਦ ਸਿੰਘ ਜੀ ਨਾਲ, ਖਾਲਸੇ ਨਾਲ ਮਿਲਾ ਦਿਆਂਗਾ, ਕੋਈ ਫਿਕਰ ਕਰਨ ਦੀ ਲੋੜ ਨਹੀਂ। ਇੱਦਾਂ ਦਿਲਾਸੇ ਦਿੰਦਾ ਵਾ ਮਾਤਾ ਜੀ ਨੂੰ, ਆਪਾਂ ਚੱਲਦੇ ਆਂ ਘਰ ਚੱਲਦੇ ਆਂ ਆਪਾਂ। ਤੇ ਮਾਤਾ ਜੀ ਨੇ, ਇਤਿਹਾਸਕਾਰਾਂ ਨੇ ਲਿਖਿਆ, ਦੋ ਮੋਹਰਾਂ ਉਹ ਆਪਣੀ ਥੈਲੀ ਵਿੱਚੋਂ ਕੱਢ ਕੇ ਕੰਮੋ ਮਾਸ਼ਕੀ ਨੂੰ ਦਿੱਤੀਆਂ, ਤੇ ਦੋ ਮੋਹਰਾਂ ਉਹ ਬੀਬੀ ਨੂੰ ਦਿੱਤੀਆਂ ਜਿਹਨੇ ਪ੍ਰਸ਼ਾਦਾ ਬਣਾਇਆ ਸੀ, ਜਿਹਨੇ ਸੇਵਾ ਕੀਤੀ ਸੀ। ਦੋ ਮੋਹਰਾਂ ਉਹਨਾਂ ਨੂੰ ਦਿੱਤੀਆਂ। ਤੇ ਜਦੋਂ ਮੋਹਰਾਂ ਦੇਣ ਲੱਗੇ, ਇਹ ਮੋਹਰਾਂ ਵੱਲ ਧਿਆਨ ਗੰਗੂ ਦਾ ਚਲਿਆ ਗਿਆ। ਹੁਣ ਵੇਖਦਾ, ਮਾਇਆ ਮਮਤਾ ਮੋਹਣੀ ਜਿਨ ਵਿਨ ਜੰਤਾ ਜਗ ਖਾਇਆ। ਜਿਹੜੀ ਪਰਮਾਤਮਾ ਨਾਲੋਂ ਜਿਹੜੀ ਚੀਜ਼ ਤੁਹਾਨੂੰ ਤੋੜ ਦੇ, ਉਹ ਸਭ ਮਾਇਆ ਹੀ ਆ, ਆਖੋ ਸਤਨਾਮ। ਉਹ ਸਭ ਮਾਇਆ ਪਰਮਾਤਮਾ ਨਾਲੋਂ, ਗੁਰੂ ਦੀ ਉਸਤਤ ਨਾਲੋਂ ਜਿਹੜੀ ਵੀ ਚੀਜ਼ ਦੂਰ ਕਰ ਦੇ, ਉਹ ਮਾਇਆ ਹੀ ਹੈ ਪਿਆਰਿਓ। ਬਸ ਜਦੋਂ ਮਾਇਆ ਵੇਖ ਲਈ, ਮਨ ਬੇਈਮਾਨ ਹੋ ਗਿਆ, ਸਹੇੜੀ ਲੈ ਗਿਆ ਆਪਣੇ ਪਿੰਡ ਗੰਗੂ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ। ਜਦੋਂ ਗਿਆ ਨਾ ਜਾ ਕੇ ਤੇ ਆਪਣੀ ਮਾਂ ਨੂੰ ਆਖਣ ਲੱਗਿਆ, ਵੇਖ ਮਾਂ ਆਪਣੇ ਘਰ ਕੌਣ ਆਏ ਨੇ, ਵੇਖ ਕੌਣ ਆਏ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਾਤਾ ਜੀ ਆਏ ਨੇ, ਮਾਤਾ ਗੁਜਰ ਕੌਰ ਜੀ, ਉਹਨਾਂ ਦੇ ਛੋਟੇ ਬੱਚੇ ਆਏ ਨੇ, ਛੋਟੇ ਸਾਹਿਬਜ਼ਾਦੇ। ਤੇ ਮਾਂ ਨੂੰ ਚਾਅ ਚੜ੍ਹ ਗਿਆ, ਸਾਡੇ ਘਰ ਗੁਰੂ ਦੇ ਬੱਚੇ ਆਏ ਨੇ। ਦੇਖ ਕੇ ਭੁੱਖ ਲਹਿੰਦੀ ਆ, ਇੰਨੇ ਸੋਹਣੇ ਲੱਗਦੇ ਆ, ਸੋਹਣੇ ਲੱਗਦੇ ਆ ਇੰਨੇ। ਮਾਤਾ ਜੀ ਉਹਨਾਂ ਦੇ, ਉਹਦੀ ਗੰਗੂ ਦੀ ਮਾਂ ਆਖਦੀ ਆ, ਕਹਿੰਦੇ ਬੜੇ ਸੋਹਣੇ ਲੱਗਦੇ ਆ। ਤੇ ਮਾਂ ਤੂੰ ਹੋਰ ਗੱਲਾਂ ਨਾ ਕਰ, ਤੂੰ ਏਦਾਂ ਕਰ, ਪ੍ਰਸ਼ਾਦਾ ਬਣਾਏਂਗੀ ਨਾ, ਜਦੋਂ ਪ੍ਰਸ਼ਾਦਾ ਬਣਾਉਣ ਲੱਗੇਂਗੀ ਏਦਾਂ ਕਰ, ਆ ਪ੍ਰਸ਼ਾਦੇ ਵਿੱਚ ਜ਼ਹਿਰ ਮਿਲਾ ਦੇਈਂ, ਜ਼ਹਿਰ ਪਾ ਦੇਈਂ, ਇਹਨਾਂ ਕੋਲ ਮਾਇਆ ਦੀ ਮਾਇਆ ਬਹੁਤ ਆ, ਆਪਾਂ ਕਈ ਪੀੜ੍ਹੀਆਂ ਆਰਾਮ ਕਰਾਂਗੇ। ਮਾਇਆ ਬਹੁਤ ਆ ਇਹਨਾਂ ਦੇ ਕੋਲ, ਆਪਾਂ ਕਈ ਪੀੜ੍ਹੀਆਂ ਆਰਾਮ ਕਰਾਂਗੇ, ਪ੍ਰਸ਼ਾਦਾ ਛਕਣਗੇ, ਉਹਦੇ ਵਿੱਚ ਜ਼ਹਿਰ ਮਿਲਾ ਦੀਂ, ਮਰ ਜਾਣਗੇ। ਮਾਤਾ ਜੀ ਆਖਣ ਲੱਗੇ ਗੰਗੂ ਨੂੰ, ਵੇ ਗੰਗੂਆ ਇਹ ਨਾ ਤੂੰ ਕਹਿ। ਗੰਗੂ ਦੀ ਮਾਂ ਆਖਣ ਲੱਗੀ, ਸੋਭੀ ਨਾਮ ਆਖਿਆ ਇਤਿਹਾਸਕਾਰਾਂ ਨੇ ਲਿਖਿਆ, ਸੋਭੀ ਸੋਭੀ ਆਖਣ ਲੱਗੀ, ਵੇ ਗੰਗੂ ਏਦਾਂ ਨਾ, ਏਦਾਂ ਨਾ ਬੋਲ ਦੁਬਾਰਾ, ਏਦਾਂ ਨਾ ਬੋਲੀ, ਇਹ ਕੀ ਬੋਲਦਾ ਤੂੰ? ਮੈਂ ਨਹੀਂ ਇਹ ਕੰਮ ਕਰ ਸਕਦੀ, ਮੈਂ ਨਹੀਂ ਉਹਨਾਂ ਨੂੰ ਜ਼ਹਿਰ ਪਾ ਕੇ, ਹੀਰਿਆਂ ਵਰਗੇ ਬੱਚੇ ਨੇ, ਮੈਂ ਕਿਵੇਂ ਜ਼ਹਿਰ ਪਾ ਦਿਆਂ? ਤੂੰ ਮਾਇਆ, ਜੇ ਤੈਨੂੰ ਮਾਇਆ ਦੀ ਲੋੜ ਆ, ਤੂੰ ਮਾਇਆ ਚੱਕ।